ਕਿਹੜਾ ਹੈਗਾ ਮੱਝ ਦਾ ਪੂਰਾ ਸੋਹਣਾ ਲੈ ਚੱਲ ਲੈ ਚੱਲ। ਇਹ ਬਸ ਬਸ ਠੀਕ ਆ। ਖੁੱਲੇ ਨੂੰ ਕੋਈ ਚੋਏ ਚੱਲੇ ਬਾਈ ਕੋਈ ਆਇਆ ਨਹੀਂ ਬਸ ਸੰਕਰਪਾ ਕਿ ਚੋਣੀ ਹੈ। ਠੀਕ ਆ। ਤਾਰਾਂ ਦਾ। ਨਾ ਤਾਰਾਂ ਤੁਰੋਂ ਵੀ ਜਮ ਔਕੇ ਬਾਈ। ਹਾਂਜੀ ਹਾਂਜੀ। ਹਾਂਜੀ ਹਸੀਕਾਲ ਦੋਸਤੋ ਬਹੁਤ ਬਹੁਤ ਸਵਾਗਤ ਕਰਦਾ ਹਾਂ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਰਾਣੇ ਕੋਲੇ ਪਹੁੰਚੇ ਹੋਏ ਸੀਗੇ ਬਾਈ ਰਾਣੇ ਦੇ ਨਾ ਆਪਾਂ ਤੁਹਾਨੂੰ ਇੱਕ ਵਾਰੀ ਸਾਰੇ ਦੇ ਸਾਰੇ ਪਸ਼ੂ ਦਿਖਾ ਦਨੇ ਆ। ਬਹੁਤ ਜਿਆਦੇ ਚੰਗੀਆਂ ਮੱਝਾਂ ਤੇ ਬਾਈ ਕੋਲੇ ਇੱਕ ਝੋਟਾ ਵੀ ਰੱਖਿਆ ਹੋਇਆ। ਪਰ ਮੇਨ ਵੀਡੀਓ ਰਹੂਗੀ ਆਹ ਤਾਜੀ ਸੂਈ ਹੋਈ ਮੱਝ ਦੀ। ਅ ਦੱਸਿਓ ਬਾਈ ਦੀ ਇਹ ਮੱਝ ਕਿੰਨੇ ਕ ਦੁੱਧਵਾਦ ਵਾਲੀ ਤੇ ਕਿਵੇਂ ਲੱਗੀ ਹਨਾ ਨਰਮਸੀਲ ਜੀ ਠੰਡੀ ਮੱਝ ਆਪਾਂ ਨੂੰ ਨਾ ਐਸੇ ਲੋਟੇ ਹੱਥ ਮਾਰਵਾ ਕੇ ਦਿਖਾਵਾਂਗੇ ਬਾਈ ਰਾਣੇ ਤੋਂ ਤੇ ਬਾਕੀ ਨਾ ਜਿਹੜੇ ਘਰੇ ਦੂਜੇ ਪਸ਼ੂ ਰੱਖੇ ਹੋਏ ਉਹ ਵੀ ਇੱਕ ਵਾਰੀ ਨੋਟ ਕਰ ਲੋ ਆ ਪਸ਼ੂ ਆ ਬਾਈ ਕੋਲੇ ਜਿਹੜੇ ਤੇ ਇਹ ਜਿਹੜਾ ਸਾਨ ਆ ਇਹ ਵੀ ਬਾਈ ਐਸੇ ਇਹਨਾਂ ਮੱਝ ਆ ਮੱਝ ਦਾ ਆ ਗਿਆ ਬਾਈ ਹਾਂ ਆ ਮੱਝ ਦਾ ਇਹ ਠੀਕ ਐ ਝੋਟਾ ਆ ਗਿਆ ਤੇ ਇਸੇ ਤੋਂ ਗੱਬਣ ਸੀ ਉਹ ਪਰਲੀ ਮੱਝ ਤੇ ਉਹਦੀ ਮਗਰ ਕੱਟੀ ਆ ਗਈ ਇਸ ਦੇ ਠੀਕ ਐ ਇਹ ਆ ਅਗਿਆ ਤਿੰਨ ਚਾਰ ਪਸ਼ੂ ਇਧਰਲੇ ਪਾਸੇ ਤੇ ਇੱਕ ਮੱਝ ਆ ਗਈ ਆ ਅ ਅੰਦਰ ਵੀ ਮੈਨੂੰ ਐ ਲੱਗਦਾ ਹਜੇ ਉਹ ਤੁਸੀਂ ਲੰਮੀ ਨਿਗਾਹ ਮਾਰ ਲਓ ਉਧਰ ਵੀ ਪਸ਼ੂ ਖੜੇ ਹੋਇਆ ਬਾਕੀ ਆ ਜੋ ਆਪਾਂ ਇਸ ਮੱਝ ਦੀ ਜਾਣਕਾਰੀ ਲੈ ਲਈਏ ਕਿਵੇਂ ਲੱਗੀ ਮੱਝ ਦੱਸਿਓ ਜੀ ਹਾਂਜੀ ਬਾਈ ਜੀ ਹੱਸੀ ਕਾਲ ਜੀ ਹੱਸੀ ਕਾ ਬਾਈ ਜੀ ਉਹ ਠੀਕ ਠਾਕ ਹੈ ਜੀ ਠੀਕ ਠਾਕ ਬਾਈ ਚੜ੍ਹਦੀ ਕਲਾ ਬਾਈ ਰਾਣੇ ਜੇ ਆਪਣੇ ਪਿੰਡ ਦੀ ਗੱਲ ਕਰ ਲਵੇ ਪਿੰਡ ਕਿਹੜਾ ਪਿੰਡ ਆਪਣਾ ਬਾਈ 100 ਖਾਨਾ ਜੀ 100 ਖਾਨਾ ਹਾਂਜੀ ਮੋੜ ਮੰਡੀ ਦੇ ਨੇੜੇ ਹੈ 10 ਕਿਲੋਮੀਟਰ ਤੇ ਠੀਕ ਹੈ ਹਾਂਜੀ ਪੁੱਲ ਦੇ ਮੈਨੂੰ ਆਇਆ ਪੁੱਲ ਦੇ ਜਮਾ ਬਿਲਕੁਲ ਸੱਜੇ ਹੱਥ ਕੋਠੀਆਂ ਆਪਾਂ ਗੋਠੀਆਂ ਆ ਜਾਂਦੀਆਂ ਹੈ ਪਿੰਡ ਪਰਦੇ ਸਰ ਹਾਂ ਮੋੜ ਕਣਗਾ ਆਉਂਦੇ ਨੇ ਠੀਕ ਹੈ ਆਪਣੇ ਖਾਨੇ ਬਈ ਮੈਨੂੰ ਐ ਲੱਗਦਾ ਕਿ ਪੰਜ ਖਾਨੇ ਆ ਜੀ ਪੰਜ ਖਾਨੇ ਆ ਹੈਨਾ ਤੇ ਉਹਨਾਂ ਦੇ ਵਿੱਚੋਂ ਕਿਸੋ ਖਾਨਾ ਪਿੰਡ ਆਪਣਾ ਆ ਗਿਆ ਹਾਂਜੀ 100 ਖਾਨੇ ਅੱਛਾ ਭਾਈ ਰਾਣੇ ਜਿਵੇਂ ਆਪਾਂ ਤੁਹਾਡੀ ਮੱਝ ਦੀ ਗੱਲ ਕਰ ਲਗੇ ਹੈਨਾ ਇਹਦਾ ਸੂਆ ਦੱਸੋਗੇ ਪਹਿਲਾਂ ਸੂਆ ਭਾਈ ਇਹਦਾ ਤੀਜਾ ਹੈ ਜੀ ਪਹਿਲੇ ਸੂਏ ਲਿਆਂਦੀ ਆ ਪਰ ਮਾ ਤਾਂ ਗਾਲੀ ਤੋਂ ਠੀਕ ਹੈ ਦੂਜਾ ਸਵੇਰ ਦੁੱਧ ਪੀਤਾ ਤੇ ਤੀਜੇ ਸਵੇਰ ਠੀਕ ਹੈ ਤੇ ਦੁੱਧ ਬਈ ਜਿਵੇਂ ਦੂਜੇ ਸਵੇਰ ਦਾ ਦੁੱਧ ਫਿਰ ਜਿਹੜਾ ਚੋਇਆ ਹੋਇਆ ਉਹ ਕਿੰਨਾ ਚੋਇਆ 16 ਕਿਲੋ ਚੋਇਆ ਬਈ 16 ਕਿਲੋ ਹਾਂ ਜੀ 15 ਮੰਨ ਲੈਣ ਹਾਂ ਜੀ 15 ਮੰਨ ਲਓ ਆਪਾਂ ਕੋਈ ਡੇਲੀ ਦਾ ਨੋਰਮਲ ਮੈਂ ਆਪਾਂ ਕੰਡੇ-ਕੰਡੇ ਦਾ ਤਰ੍ਹਾਂ ਹੀ ਨਹੀਂ ਕਿਤੇ ਆਪਾਂ ਆਖੀ ਵੀ ਉਹ ਆਪਾਂ ਨੋਰਮਲ ਜਿਹਾ ਸੂਪੀ ਉਹ ਤੋਂ 11 ਜ਼ਰੂਰ ਮਣਿਆ ਮੈਂ ਉਹ ਫਿਕਰੇ ਬੜੂਆਂ ਵੱਧਟ ਚੋਂ ਆਇਆ ਕਰਕੇ ਵੀ ਦੁੱਧ 16 ਕਿਲੋ ਚ ਆਇਆ ਸੀ ਹਾਂਜੀ ਹੁਣ ਆਸ ਬਈ ਇੱਥੋਂ ਤੱਕ ਦੀਏ ਕਿ ਕੋਈ ਮਾੜਾ ਮੋਟਾ ਵਾਦ ਵੀ ਸਕਦੀ ਹੁਣ ਤਾਂ ਬਈ ਆਪ ਦੀ ਸੇਵਾ ਦੇਖੋ ਨਾ ਜੀ ਠੀਕ ਹੈ ਹਾਂ ਦੁੱਧ ਦਾ 15 ਦਾ ਪੱਕਾ ਪਲਾਸ ਹੀ ਦੇਓ ਜੀ ਪਲਾਸ ਤਾਂ ਤੇ ਬਈ ਇਹ 33 ਆ ਗਈ ਆਪਣੇ ਘਰ ਦੇ ਝੋਟੇ ਹਾਂਜੀ ਆਪਣੇ ਘਰ ਦੇ ਰੋਟੇ ਦੀ ਠੀਕ ਹੈ ਤੇ ਬਈ ਫਿਰ ਮੈਨੂੰ ਐ ਦੱਸ ਹੁਣ ਇਹਨੂੰ ਸੂਈ ਨੂੰ ਕਿੰਨਾ ਦਿਨ ਆ ਗਿਆ ਸੂਈ ਨੂੰ ਤਾਂ ਜੀ ਇਹ ਪਰਸੋਂ ਹੀ ਸੂਈ ਆ ਜੀ ਪਰਸੋਂ ਹੋਈ ਆ ਹਾਂ ਇਹਨੂੰ ਅਸ ਲੇਟ ਮੜਾ 4 ਵਜੇ ਦੀ ਸੂਈ ਹੈ ਹਾਂਜੀ ਹਾਂ ਤੁਸੀਂ ਮੈਨੂੰ ਕਿਹਾ ਹੈਗਾ ਵੀ ਮੱਝ ਸੂਪੀ ਆਪਾਂ ਹਾਂਜੀ ਹਾਂਜੀ ਹਾਂ ਕਿੰਨੇ ਦੀ ਸੂਈ ਸੂਈ ਠੀਕ ਹੈ ਬਾਈ ਰਾਣੇ ਖੋਲੋ ਕਰ ਆਪਾਂ ਫਿਰ ਤੋੜ ਕੇ ਦਿਖਾ ਦਈਏ ਜੱਜਮੈਂਟ ਕਰਵਾ ਦਈਏ ਲੋ ਵੀ ਚੰਗੇ ਕੱਦ ਕਾਠ ਵਾਲੀ ਤੇ ਸਿੰਘ ਵੀ ਜਿਹੜਾ ਹੈਗਾ ਸੋਨਾ ਨਰਮ ਐਡੀ ਹੈ ਕਿ ਮੈਥੇ ਹੀ ਭਰਾਈ ਜਾਂਦੀ ਹੈ ਇੱਧਰ ਹੀ ਲੈ ਚਲੋ ਬਾਈ ਇਹ ਆ ਦੇਖੋ ਹਨਾ ਕੱਦ ਕਾਠ ਤੁਸੀਂ ਹੁਣ ਨਾ ਜਦੋਂ ਖੁੱਲ ਗਈ ਮੱਝ ਉਦੋਂ ਚੈੱਕ ਕਰੋਗੇ ਨਾ ਜਦੋਂ ਇਹ ਆ ਦੇਖੋ ਬਾਕੀ ਯਾਰ ਨਾ ਪਿੱਛੇ ਦੀ ਮੱਝ ਜਿਹੜੀ ਹੈਗੇ ਪੂਰੀ ਚੌੜੀ ਆ ਤੇ ਲੇਵਾ ਵੀ ਜਿਹੜਾ ਹੈਗਾ ਮੱਝ ਦਾ ਪੂਰਾ ਸੋਹਣਾ ਸੁਨੱਖਾ ਲੇਵਾ ਕੱਲਾ ਕੱਲਾ ਥਾਣਾ ਤੇ ਕਹਿਣ ਵਾਲੀ ਗੱਲ ਨਹੀਂ ਹੁੰਦੀ ਜਿਹੜੀ ਛੋਟੇ ਸਾਹਮਣੇ ਦਿਖਾਈ ਦੇ ਜਾਂਦੀ ਹੈ ਬਈ ਮਾੜੇ ਤੂੰ ਪਹਿਲੇ ਕਿ ਜਾਏ ਉਧਰਲੇ ਪਾਸੇ ਲੋ ਵੀ ਇਧਰਲੇ ਪਾਸੇ ਬਾਈ ਕੋਲੇ ਦੂਜੇ ਜਾਨਵਰ ਵੀ ਰੱਖੇ ਹੋਏ ਆ ਇਹ ਹਾਂ ਲੈ ਜਾ ਬਈ ਇਧਰਲੇ ਪਾਸੇ ਕੱਟੀ ਨੂੰ ਲਿਜਾਊਗੀ ਇਹ ਆਪਾਂ ਖੜੀ ਦਾ ਲੇਵਾ ਚੈੱਕ ਕਰਵਾ ਦਈਏ ਆਪਣਾ ਲੇਵਾ ਦਿਖਾਉਣਾ ਮੁੱਖ ਮਕਸਦ ਆ ਤੇ ਜਿਹੜਾ ਭਰਾ ਆਊਗਾ ਹਨਾ ਤੇ ਉਹਨੂੰ ਜੱਜਮੈਂਟ ਕਰਨ ਤੇ ਦਿੱਕਤ ਨਾਲ ਵੀ ਠੀਕ ਆ ਥੋੜਾ ਜਨਾ ਕੱਟੀ ਦਾ ਜ਼ਿਆਦਾ ਕਰਦੀ ਆ ਕੋਈ ਗੱਲ ਨਹੀਂ ਬਈ ਇੱਕ ਵਾਰੀ ਅੰਦਰ ਹੀ ਜਿਹੜਾ ਹੋਰ ਮਰਵਾ ਦੇ ਇਹਦਾ ਠੀਕ ਆ ਆ ਦੇ ਦੇ ਦੇਖ ਚੱਟ ਨਰਮ ਬਹੁਤ ਆ ਯਾਰ ਮੱਝ ਇਹ ਆ ਦੇਖੋ ਹੁਣ ਤੁਸੀਂ ਠੀਕ ਆ ਲੈ ਵੀ ਹੁਣ ਤੁਸੀਂ ਚੈੱਕ ਕਰ ਲੋ ਘਰੇਲੂ ਬੰਦਿਆਂ ਕੋਲੇ ਅੱਜ ਆਪਾਂ ਤੁਹਾਨੂੰ ਮੱਝ ਦਿਖਾਉਣ ਲੱਗੇ ਆ ਤੇ ਮੱਝ ਹੈਗੀ ਚੰਗੀ ਲੈ ਚਲੋ ਬਈ ਕੋਈ ਗੱਲ ਨਹੀਂ ਲੈ ਚੱਲ ਲੈ ਚੱਲ ਇਹ ਬਸ ਬਸ ਠੀਕ ਆ ਕੋਈ ਨਹੀਂ ਕੋਈ ਨਹੀਂ ਛੜਾ ਲਾ अच्छा भाई राणे की हिसाबताव ਕੀਤਾ ਹੁਣ ਆਪਾਂ ਜਿਹੜਾ ਸਾਬਤਾਵ ਤਾਂ ਬਾਈ ਜਿਵੇਂ ਆ ਕੋਈ ਬਾਈ ਦੇਖ ਕੇ ਆਪਦੀ ਵੀਡੀਓ ਦੇਖ ਕੇ ਹਿਸਾਬ ਨਾ ਕਰ ਲਾਂਗੇ ਕੋਈ ਜਿਵੇਂ ਲੱਗੂ ਮੈਂ ਕਰ ਲੈ ਕੋਈ ਟੈਨਸ਼ਨ ਨਹੀਂ اچھا ਠੀਕ ਹੈ ਦੋ ਟਾਈਮ ਦੀ ਚਵਾਈ ਕਰਕੇ ਲੈ ਜਾਣਾ ਭਲਾ ਹਾਂ ਹਾਂ ਜੀ ਹਾਂ ਜੀ ਹਾਂ ਆ ਦੇਖੋ ਹੁਣ ਕਦ ਕਾਟ ਜਿਹੜਾ ਹੈਗਾ ਮੱਝ ਦਾ ਚੰਗੇ ਕਦ ਕਾਟ ਵਾਲੀ ਆਪਾਂ ਸੀਰ ਸਾਹੂ ਬਹੁਤ ਆ ਬਾਈ ਇਹਦੀ ਗੱਲ ਨਹੀਂ ਕੋਈ ਵੀ ਐ ਆਪਾਂ ਨੂੰ ਕੋਈ ਆ ਕਰ ਦੂਗੀ ਠੀਕ ਹੈ ਹਾਂ ਜੀ ਬੰਦਿਆਂ ਨੂੰ ਦੇਖ ਕੇ ਜੂਰੀ ਦੇਖੀ ਮੂੰਹ ਟੱਡੀ ਖੜੀ ਆ ਦੇ ਕਰਮ ਵਾਲੀ ਹਾਂ ਜੀ ਇਹ ਵੀ ਕੋਈ ਪੰਤਾਂ ਚੋਈ ਚੱਲੇ ਵੀ ਸ਼ੱਕ ਦੀ ਲੱਗਦੀ ਅੱਛਾ ਹਾਂ ਜੀ ਹਾਂ ਕੋਈ ਨਹੀਂ ਲੈ ਦੇਖ ਲੋ ਮਿੱਤਰੋ ਕੋਈ ਬੱਚਾ ਨਹੀਂ ਛੱਡਿਆ ਮੱਝ ਦਾ ਹਨਾ ਤੇ ਮਾਰ ਦੇ ਤਾਰਾਂ ਦਾ ਤਾਰਾਂ ਤੁਰੋਂ ਵੀ ਜ ਮੌਕੇ ਬਈ ਹਾਂਜੀ ਹਾਂਜੀ ਇਹ ਆ ਦੇਖੋ ਆਪਾਂ ਦੂਰੋਂ ਖੜੇ ਬੱਸ ਕੋਈ ਨਹੀਂ ਕੋਈ ਨਹੀਂ ਲੈ ਥੋੜਾ ਜੈ ਤੋ ਘੁਰਾਉਂਦੀ ਹੈ ਜੀ ਹੁਣ ਕੋਈ ਵੀ ਕਿਸੇ ਕੱਲੋਂ ਵੀ ਨਹੀਂ ਨਹੀਂ ਹੁਣ ਬੱਚਾ ਵੀ ਛੱਡਣਾ ਹੁੰਦਾ ਟਾਈਮ ਵੀ ਬਈ ਇੱਕ ਗੱਲ ਹੋਰ ਆਪਣਾ ਮੈਨੂੰ ਐ ਲੱਗਾ ਟਾਈਮ 2:00 ਤੱਕ ਕਿੰਨੇ ਦਾ ਦੇਖਿਓ ਹਾਂਜੀ ਆਪਾਂ ਦਿਖਾਈ ਦਿੰਨੇ ਆ ਵੀਡੀਓ ਦੇ ਵਿੱਚ 2:55 2:55 ਹੋਊਗੀ ਠੀਕ ਆ 2:55 ਹੋਗੇ ਤੇ ਟਾਈਮ ਜਿਹੜਾ ਹੁੰਦਾ 24 ਦਾ ਘੱਟੋ-ਘੱਟ 5 ਤੋਂ ਬਾਅਦ ਹੀ ਹੁੰਦਾ ਹੈ ਨਾ ਬਈ ਖੁੱਲੇ ਨੂੰ ਕੋਈ ਚੋਏ ਚੱਲੇ ਬਈ ਕੋਈ ਆਏ ਨੀ ਸੰਕਲਪਾ ਕੀ ਚੋਣੀ ਹੈ ਠੀਕ ਹੈ ਗੱਲ ਇੰਨੇ ਨੇ ਖੜ ਜਾਂਦੇ ਬਈ ਜਦੋਂ ਫੜ ਲੈ ਕੇ ਰੰਮੂ ਟੂਆਂ ਥਾਣਾ ਪੈਰ ਨਹੀਂ ਪਟਣਾ ਠੀਕ ਹੈ ਲਾਸਟ ਤੇ ਨੰਬਰ ਦੱਸੋ ਬਈ ਨੰਬਰ ਹੈ 94634 ਜੀ 17043 94634170048 48 ਹਾਂਜੀ ਠੀਕ ਆ ਭਾਈ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਤੇ ਲੋ ਵੀ ਮਿੱਤਰੋ ਏਸੀ ਬਾਈ ਕੋਲੇ ਮੱਝ ਤੇ ਪਸ਼ੂ ਆਪਾਂ ਦੂਜੇ ਵੀ ਤੁਹਾਨੂੰ ਦਿਖਾਏ ਹੋਏ ਆ ਠੰਡੀ ਸੀਲ ਮੱਝ ਜਿਹੜਾ ਬੰਦਾ ਕੋਈ ਭਾਲਦਾ ਹਨਾ ਤੇ ਉਹ ਆ ਇੱਥੇ ਆ ਕੇ ਬਾਈਆਂ ਦੀ ਤਸੱਲੀ ਕਰ ਸਕਦਾ ਕਿਵੇਂ ਲੱਗੇ ਦੂਜੇ ਪਸ਼ੂ ਦੱਸਿਓ ਜਰੂਰ ਧੰਨਵਾਦ ਸਾਰੇ